ਕਿੰਨੀਆਂ ਨੇ ਹੁਣ?
ਚੌਦਾਂ ਕਰੋੜ ਦਾ ਬਜਟ ਹੈਗਾ, ਤੇਰਾਂ
ਤੇ ਜਿਹੜੀਆਂ ਸਾਫ ਸਫਾਈ ਵਾਸਤੇ ਤੇ ਸੀਵਰੇਜ ਨੂੰ ਜਿਹੜੀ ਸਾਫ਼ ਕਰਦੀ ਹੈ ਜਿਹੜੀ ਮਸ਼ੀਨ, ਵੱਡੀ ਮਸ਼ੀਨ, ਸਕਸ਼ਨ ਮਸ਼ੀਨ ਜਿਹੜੀ ਕਹਿੰਦੇ ਆ, ਉਹ ਸਾਰੇ ਪੰਜਾਬ ਵਾਸਤੇ ਅਸੀਂ ਬਜਟ ਬਣਾਇਆ ਉਣੰਜਾ ਕਰੋੜ, ਚਾਲੀ ਕਰੋੜ, ਸੱਤ ਸੌ ਤੀਹ ਮਸ਼ੀਨਾਂ ਨੇ ਟੋਟਲ, ਚਾਲੀ ਕਰੋੜ ਦਾ ਬਜਟ ਹੈ। ਉਹਦੇ ਚੋਂ ਪਹਿਲੇ ਕਲਸਟਰ ਵਾਸਤੇ ਜੋ ਸੰਗਰੂਰ ਨੂੰ ਅਸੀਂ ਕਲਸਟਰ ਬਣਾਇਆ, ਕਲਸਟਰ ਮਤਲਬ ਹੈੱਡ ਆਫਿਸ ਲਾ ਲਓ, ਆਲੇ ਦੁਆਲੇ ਦੇ ਚਾਰ ਪੰਜ ਜ਼ਿਲ੍ਹਿਆਂ ਲਈ ਗੱਡੀਆਂ ਉੱਥੇ ਖੜੀਆਂ ਰਹਿਣਗੀਆਂ ਤੇ ਜਿਹੜੇ ਜ਼ਿਲ੍ਹੇ ਨੂੰ ਕੋਈ ਸੀਵਰੇਜ ਵਾਸਤੇ ਚਾਹੀਦੀ, ਉਸ ਹਰ ਰੋਜ਼ ਤਾਂ ਚਾਹੀਦੀ ਨਹੀਂ, ਸਫਾਈ ਵਾਸਤੇ ਚਾਹੀਦੀ, ਉਹ ਉੱਥੇ ਚਲੀ ਜਾਏ। ਤੇ ਨਾਲ ਦੋ ਸਾਲ ਵਾਸਤੇ ਇਹਨਾਂ ਦਾ ਜਿਹੜਾ ਸਟਾਫ ਹੈ,
ਸੰਗਰੂਰ ਲਈ ਦੋ ਸੌ ਸੋਲਾਂ ਪਲੱਸ ਚੌਦਾਂ ਕਰੋੜ।
ਦੋ ਸੌ ਸੋਲਾਂ, ਚੌਦਾਂ ਕਰੋੜ ਇਕੱਤੀ ਲੱਖ ਦਾ ਇਹ ਦੋ ਸੌ ਸੋਲਾਂ ਮਸ਼ੀਨਾਂ ਇੱਥੇ ਸੰਗਰੂਰ ਵਾਸਤੇ ਨੇ ਤੇ ਧੂਰੀ ਵਾਸਤੇ ਵੀ ਅਲੱਗ ਤੋਂ ਆ ਰਹੀਆਂ ਨੇ, ਉਹ ਵੀ ਦੋ ਚਾਰ ਦਿਨਾਂ ਚ ਅਸੀਂ ਉਹਦਾ ਵੀ ਤੁਹਾਨੂੰ ਬੁਲਾਵਾਂਗੇ ਉੱਥੇ। ਤੇ ਸ਼ਹਿਰਾਂ ਦੀ ਸੀਵਰੇਜ ਦੀ ਤੇ ਸੜਕਾਂ ਦੀ ਸਫਾਈ, ਸੋ ਇਹਦੇ ਚ ਨਾਲ ਸਟਾਫ ਵੀ ਦੋ ਸਾਲ ਲਈ ਟਾਈਟਲ ਦਾ ਨਾਲ ਹੀ ਆਉਣਗੇ ਮਤਲਬ, ਤੇ ਕਿਉਂਕਿ ਟੈਕਨੀਕਲ ਜਿਹੜੇ ਵੀ ਉਹਨਾਂ ਨੂੰ ਪਤਾ ਇਹਨੂੰ ਚਲਾਉਣ ਦਾ, ਇਹਨਾਂ ਨੂੰ ਮਸ਼ੀਨਰੀ। ਸੋ ਸੰਗਰੂਰ ਦੇ ਕਲਸਟਰ ਦਾ ਉਦਘਾਟਨ ਕੀਤਾ, ਬਾਕੀਆਂ ਦਾ ਸਮੇਂ ਸਮੇਂ ਤੇ ਕਰਾਂਗੇ।
ਸਰ, ਇਸ ਤੋਂ ਪਹਿਲਾਂ ਤੁਸੀਂ ਅ, ਜਿਹੜੇ ਸੜਕ ਸੁਰੱਖਿਆ ਫੋਰਸ ਦੇ ਅਧਿਕਾਰੀ ਮੌਤ ਦਾ ਘਰ ਜਾ ਕੇ ਇੱਕ ਉਦਘਾਟਨ ਵੀ ਕਰਿਆ।
ਹਾਂਜੀ, ਸਬ ਤਹਿਸੀਲ ਭਵਾਨੀਗੜ੍ਹ, ਜਿਹਦੇ ਵਿੱਚ ਬਹੁਤ ਸ਼ਾਨਦਾਰ ਐਸਡੀਐਮ ਆਫਿਸ, ਫਰਦ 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 ਕੇਂਦਰ, ਪਟਵਾਰੀ ਆਫਿਸ, ਕਾਨੂੰਗੋ ਦਾ ਆਫਿਸ ਤੇ ਰਿਕਾਰਡ ਜਿਹੜਾ ਰਿਕਾਰਡ ਰੂਮ ਵੀ ਹੈ, ਤੇ ਤਾਂ ਕਿ ਇੱਕੋ ਛੱਤ ਥੱਲੇ ਸਾਰਾ ਕੁਝ ਮਿਲੇ। ਪਹਿਲਾਂ ਪਟਵਾਰਖਾਨਾ ਕਿਤੇ ਹੋਰ ਹੁੰਦਾ ਸੀ, ਹੈ ਨਾ, ਤੇ ਜਿਹੜਾ ਐਸਡੀਐਮ ਦਾ ਆਫਿਸ ਕਿਤੇ ਹੋਰ ਹੁੰਦਾ ਸੀ ਤੇ ਫਰਦ ਕੇਂਦਰ ਕਿਤੇ ਹੋਰ ਹੁੰਦਾ ਸੀ, ਬਹੁਤ ਜਗ੍ਹਾ ਤੇ ਜਾਣਾ ਪੈਂਦਾ ਸੀ, ਫਿਰ ਦਿਹਾੜੀ ਫੁੱਟ ਜਾਂਦੀ। ਸੋ ਸਬ ਤਹਿਸੀਲ ਚੀਮਾ ਵੀ ਚੱਲ ਜਿਹੜੀ ਹੈ ਉਦਘਾਟਨ ਹੋ ਚੁੱਕਿਆ ਤੇ ਦਿੜਬੇ ਦਾ ਵੀ ਹੋ ਚੁੱਕਿਆ ਤੇ ਇੱਥੇ ਆਪਣੇ ਭਵਾਨੀਗੜ੍ਹ ਦਾ ਵੀ ਹੋ ਚੁੱਕਿਆ। ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਵਿੱਚ ਸਾਰੇ ਸਬ ਤਹਿਸੀਲਾਂ ਤੇ ਤਹਿਸੀਲਾਂ ਨੂੰ ਅਪਡੇਟ ਕੀਤਾ ਜਾਊਗਾ। ਲੇਟੈਸਟ ਜਿਹੜਾ ਬਿਲਡਿੰਗ ਹੈ, ਲੇਟੈਸਟ ਮਟੀਰੀਅਲ ਹੈ, ਸ਼ਾਨਦਾਰ ਉੱਥੇ ਬਾਥਰੂਮ ਬਣਾਏ ਹੋਏ ਨੇ, ਵੇਟਿੰਗ ਰੂਮ ਨੇ, ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ, ਤਾਂ ਕਿ ਜੋ ਵੀ ਆਵੇ ਉੱਥੇ ਉਹਨੂੰ ਕੋਈ ਧੱਕੇ ਨਾ ਖਾਣੇ ਪਵੇ।